ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਮੇਰੇ ਨਾਲ ਅਜੀਬ ਹੀ ਘਟਨਾ ਫੇਰ ਇੱਕ ਦੋ ਹੋ ਗਈਆਂ ਜੀ, ਤੇ ਜਿਹਦੇ ਵਿੱਚ ਇਸ ਕਲੋਨੀ ਦੇ ਵਿੱਚ ਦੋ ਬੱਚੇ ਆ ਜੀ, ਜਿਨ੍ਹਾਂ ਨੂੰ ਮੇਰਾ ਪਿਆਰ ਤੇ ਹਮਦਰਦੀ ਵੀ ਬੜੀ ਆ, ਪਰ ਉਹਨਾਂ ਦਾ ਮੌਤ ਦਾ ਜ਼ਿੰਮੇਵਾਰ ਵੀ ਮੈਂ ਬਣ ਸਕਦਾ ਹਾਂ ਤੇ ਜਾਂ ਮੈਨੂੰ ਬਣਾਇਆ ਜਾ ਸਕਦਾ ਸੀ। ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਹੈਗਾ ਜੀ ਤੇ ਚੌਦਾਂ ਪੰਦਰਾਂ ਸਾਲ ਦਾ ਮੁੰਡਾ, ਤੇਰਾਂ ਚੌਦਾਂ ਸਾਲ ਦਾ। ਕੀ ਆ ਕਿ ਇੱਥੇ ਛੱਤ ਤੋਂ ਤੀਸਰੀ ਮੰਜ਼ਿਲ ਤੋਂ ਉੱਤੋਂ ਇੱਟ ਰੋੜੇ ਬਾਲਟੇ ਲੇਬਰ ਸੁੱਟ ਰਹੀ, ਤੇ ਉਹਨਾਂ ਨੇ ਉੱਤੋਂ ਜਦੋਂ ਬਾਲਟੇ ਭਰ ਕੇ ਇੱਟੇ ਰੋੜੇ ਥੱਲੇ ਸੁੱਟੇ ਤੇ ਉਸੇ ਟਾਈਮ ਦੇ ਵਿੱਚ ਹੀ ਕਿਤੇ ਉਹ ਮੁੰਡਾ ਉੱਥੇ ਆ ਗਿਆ, ਬੇਹੋਸ਼ ਹੋ ਗਿਆ। ਲਾਗੋਂ ਸਾਡੇ ਮੁੰਡਾ ਯਾਰ ਦੋਸਤ ਆ ਮਾਸਟਰ ਲਾਡੀ, ਮੈਂ ਇੱਥੇ ਅੰਦਰੇ ਘਰੇ ਬੈਠਾ ਤੇ ਉਹ ਗੱਡੀ ਕੱਢ ਕੇ ਲਿਆਇਆ ਤੇ ਇੱਥੇ ਗਲੀ ਦੇ ਵਿੱਚ ਮੇਲਾ ਇਕੱਠਾ ਹੋ ਗਿਆ। ਫੜ ਲਓ ਫੜ ਲਓ, ਲਾਲਾ ਲਾਲਾ, ਤੇ ਮਰ ਗਿਆ ਮਰ ਗਿਆ ਹੋ ਗਈ ਇੱਕ ਵਾਰੀ। ਤੋ ਮੈਨੂੰ ਮੇਰਾ ਮੁੰਡਾ ਵੀ ਆ ਕੇ, ਪਾਪਾ ਆਪਣੇ ਤੋਂ ਬੰਦਿਆਂ ਨੇ ਇੱਟੇ ਰੋੜੇ ਸੁੱਟੇ ਆ ਬਾਲਟੇ ਤੇ ਉਹ ਥੱਲੇ ਰੋੜੇ ਵੱਜ ਗਏ ਤੇ ਮੁੰਡਾ ਮਰ ਗਿਆ, ਸਾਰੇ ਮਰ ਗਿਆ ਮਰ ਗਿਆ ਕਰਨ ਲਈ। ਮੈਂ ਵੀ ਇੱਥੋਂ ਭੱਜਾ ਗਿਆ। ਚਲੋ ਗੱਡੀ 'ਚ ਉਹਨੂੰ ਰੱਖਿਆ, ਚੁੱਕਿਆ ਤੇ ਇੱਥੇ ਲਾਗੇ ਹਸਪੀਟਲ ਖੜਿਆ। ਤੇ ਜੋ ਕਲੋਨੀ ਦੇ ਪਿਛਲੇ ਵਾਲੇ ਰੌਲਾ ਰੱਪਾ, ਤੁਹਾਨੂੰ ਪਤਾ ਵੀ ਜਦੋਂ ਕੋਈ ਬਿਪਤਾ ਕਿਸੇ ਤੇ ਬਣਦੀ ਹੈ ਨਾ, ਇੱਕ ਗੱਲ ਨੋਟ ਰੱਖਿਓ, ਤੁਸੀਂ ਕਿਸੇ ਦਾ ਕਿੰਨਾ ਵੀ ਕਰ ਲਓ, ਲਾਗੇ ਬੰਨੇ ਕਰ ਲਓ, ਜਿੱਥੇ ਮਰਜ਼ੀ ਜਿੰਨਾ ਮਰਜ਼ੀ ਕਰ ਲਓ, ਜਿੱਦਣ ਤੁਹਾਡੇ ਤੇ ਬਿਪਤਾ ਬਣੀ ਤੇ ਸਭ ਤੋਂ ਪਹਿਲਾਂ ਤੁਹਾਡੇ ਉਹ ਆਪਣੇ ਜਾਂ ਤੁਹਾਨੂੰ ਉਹ ਨਿਗਾਹ 'ਚ ਰੱਖਣ ਵਾਲੇ ਬੰਦੇ ਸਭ ਤੋਂ ਪਹਿਲਾਂ ਉਹਨਾਂ ਆਖਣਾ ਕਿ ਬੰਦੇ ਨੂੰ ਹੁਣ ਛੇਤੀ ਛੇਤੀ ਠੋਕ ਦਿਓ, ਜਿਨ੍ਹਾਂ ਦਾ ਆਪਾਂ ਬਹੁਤ ਜ਼ਿਆਦਾ ਕਰਦੇ ਸੋ। ਉਹ ਉਹਨਾਂ ਨੇ ਮਤਲਬ ਕਿ ਇੱਥੇ ਉਹੀ ਗੱਲ ਫਿਲਮ ਵਾਲੀ, ਜਿੰਦਾਬਾਦ ਮੁਰਦਾਬਾਦ, ਵਾਰਾਂ ਚੜ੍ਹਾਈਆਂ ਸਾਡੀ ਕੋਠੀ ਵੱਲ ਨੂੰ। ਤੇ ਉਹੋ ਜਿਹਾ ਮੇਰਾ ਨਿਆਣਾ ਵੀ ਤੂੰ ਹੀ ਭੋਲਾ ਉਹਨਾਂ ਦੇ ਵਿੱਚ ਖਲੋਤਾ ਵਾਂ, ਕੋਈ ਉਹਦਾ ਲਾਗੋਂ ਚਾਚਾ ਤਾਇਆ ਤੈਨੂੰ ਸੱਟ ਪਿੱਟ ਲਾ ਦੇ। ਮੈਂ ਤੇ ਹਸਪੀਟਲ ਤੇ ਲੈ ਕੇ ਅਸੀਂ ਤੇ ਚੱਲ ਗਏ ਮੁੰਡੇ ਨੂੰ ਵੀ ਤੂੰ ਅੰਦਰ ਵੜ ਜਾ, ਬੂਹਾ ਮਾਰ ਲਾ। ਸਾਰੀ ਗ- ਗਲੀ 'ਚ ਤੇ ਜਨਾਨੀਆਂ ਦਾ ਦਾ ਜ਼ੋਰ 'ਚ ਚੜ੍ਹ ਜਾਂਦਾ ਹੁੰਦਾ, ਤੁਹਾਨੂੰ ਪਤਾ ਐਵੇਂ ਫਾਲਤੂ ਰੌਲਾ ਪਾ- ਪਾਈ ਜਾਣ ਦਾ। ਅਸੀਂ ਉਹਨੂੰ ਹਸਪੀਟਲ ਲੈ ਗਏ ਆ। ਜਾ ਕੇ ਮੈਂ ਉਹ ਕੋਈ ਉਹ ਸਟ੍ਰੈਚਰ ਜਿਹਾ ਨਹੀਂ ਵੇਖਿਆ, ਮੈਂ ਚੁੱਕਿਆ ਉਹਨੂੰ ਬਾਹਾਂ ਤੇ ਤੇ ਸਿੱਧਾ ਹੀ ਅੰਦਰ ਹਸਪੀਟਲ ਦੇ ਲੈ ਗਿਆ ਤੇ ਡਾਕਟਰਾਂ ਡਾਕਟਰਾਂ ਦੀ ਭਾਜੀ ਬਣਾਤੀ ਵੀ ਛੇਤੀ ਵੇਖੋ ਜੀ ਇਹਨੂੰ। ਤੇ ਉਹ ਡਾਕਟਰਾਂ ਨੂੰ ਮੈਂ ਕਿਹਾ ਪਹਿਲਾਂ ਸਭ ਤੋਂ ਸਿਰ ਸਿਰ ਤੇ ਛੇਤੀ ਵੇਖੋ, ਇਹ ਇੱਟੇ ਵੱਜੇ ਉੱਤੋਂ, ਤੇ ਛੇਤੀ ਛੇਤੀ ਸਿਰ ਦਾ ਇਹਦਾ ਕਰੋ। ਸਰਦਾਰ ਸੀ, ਚਲੋ ਪਰਨਾ ਪੁਰਨਾ ਲਾ ਲਿਆ ਤੇ ਵੇਖਿਆ ਸਾਰਾ, ਡਾਕਟਰ ਨੇ ਚੈੱਕ ਕੀਤਾ ਤੇ ਮੁੰਡੇ ਦੇ ਚਲੋ ਸਾਹ ਚੱਲਣ ਡਏ। ਡਾਕਟਰ ਦੇ ਸਿਰ ਦੀ ਸੱਟ ਕੋਈ ਵੀ ਨਹੀਂ ਗੀ।
ਮੈਂ ਕਿਹਾ ਲੱਕ ਪਿੰਡਾ ਸਾਰਾ ਸਰੀਰ ਤੇ ਵੇਖਿਆ, ਸੱਟ ਹੈ ਹੀ ਕੋਈ ਨਹੀਂ। ਤੇ ਡਾਕਟਰਾਂ ਨੂੰ ਹੀ ਤੇ ਮੈਂ ਕਿਹਾ, ਪਹਿਲਾਂ ਤੇ ਮੈਂ ਕਿਹਾ ਕੀ ਗੱਲ ਹੋਈ ਫਿਰ, ਕਿਸ ਤਰ੍ਹਾਂ ਇਹਨੂੰ ਕੀ ਹੋਇਆ? ਉਹ ਡਾਕਟਰਾਂ ਦੇ ਵੀ ਇਹ ਨਹੀਂ ਸੱਟ ਨਹੀਂ ਇਹਨੂੰ ਹੈਗੀ, ਹੋਇਆ ਕੀ ਅਸਲ ਦੇ ਵਿੱਚ ਜਿਸ ਟਾਈਮ ਤੇ ਉਹਨਾਂ ਸਾਡੇ ਮਜ਼ਦੂਰਾਂ ਨੇ ਭਰੇ ਬਾਲਟੇ ਉੱਤੋਂ ਤੀਜੀ ਮੰਜ਼ਿਲ ਤੋਂ ਰੋੜੇ ਸੁੱਟੇ ਇੱਟੇ ਥੱਲੇ ਨੂੰ, ਉਹਨੇ ਟਾਈਮ 'ਚ ਇਹ ਬੰਦਾ ਆ ਗਿਆ ਤੇ ਇਹਦੀ ਪੰਜ ਕੁ ਫੁੱਟ ਦੀ ਜਾਂ ਚਾਰ ਫੁੱਟ ਦੀ ਜਾਂ ਫੁੱਟ ਦੀ ਵੀ ਲਾ ਲਓ ਦੂਰੀ ਤੇ ਇਹਨੂੰ ਦੌਰਾ ਪੈ ਗਿਆ। ਇਹ ਡਿੱਗ ਪਿਆ ਵਾ ਰੋੜਿਆਂ ਤੋਂ ਪਹਿਲਾਂ, ਰੋੜੇ ਨਹੀਂ ਵੱਜੇ ਇਹਨੂੰ। ਤੇ ਇੱਥੋਂ ਤੱਕ ਕਿ ਸਾਰੀ ਕਲੋਨੀ ਨੇ, ਸਾਰਿਆਂ ਨੇ, ਮਤਲਬ ਇੱਥੋਂ ਤੱਕ ਮੇਰੇ ਮੁੰਡੇ ਨੇ ਵੀ ਕਹਿਤਾ ਕਿ ਉੱਤੋਂ, ਤੇ ਉਹ ਖੁਦ ਜਿਹੜੇ ਜਿੰਨਾ ਰੋੜੇ ਸੁੱਟੇ ਆ ਉਹ ਵੀ ਇਹ ਮੰਨਦੇ ਉੱਤੋਂ ਵੀ ਅਸੀਂ ਜੋ ਥੱਲੇ ਸੁੱਟੇ ਸਾਨੂੰ ਨਹੀਂ ਪਤਾ ਲੱਗਾ ਵੀ ਇਹ ਥੱਲੇ ਆ ਗਿਆ, ਵੀ ਸਾਡੇ ਹੀ ਵੱਜੇ ਆ, ਖੁਦ ਉਹ ਵੀ ਮੰਨਦੇ ਆ। ਤੇ ਡਾਕਟਰ ਆਖੇ ਵੀ ਨਹੀਂ ਇਹਨੂੰ ਕੋਈ ਸੱਟ ਨਹੀਂ। ਚਲੋ ਬਾਅਦ ਵਿੱਚ ਉਹਨਾਂ ਨੇ ਮਾੜਾ ਮਹਾ ਚੱਲ ਜਲਦੀ ਜਲਦੀ ਪਾਣੀ ਪੂਣੀ ਪਿਆਓ, ਸਾਰਿਆਂ ਸੱਟ ਸੁੱਟ ਜਿਹਾ ਨੂੰ ਫੜਿਆ ਤੜਿਆ ਤੇ ਇਹਦਾ ਉਹ ਦੌਰੇ ਦਾ ਪੀਰੀਅਡ ਲੰਘ ਗਿਆ ਤੇ ਇਹਨੇ ਅੱਖਾਂ ਖੋਲ੍ਹੀਆਂ ਤੇ ਸੁਰਤ ਚ ਆਉਣਾ ਸ਼ੁਰੂ ਹੋ ਗਿਆ, ਸੈੱਟ ਹੋ ਗਿਆ ਕਿ ਪੰਜਾਂ ਕੁ ਮਿੰਟਾਂ 'ਚ ਸੈੱਟ ਹੋ ਗਿਆ। ਤੇ ਫਿਰ ਮੈਂ ਕਿਹਾ ਵੀ ਯਾਰ ਤੈਨੂੰ ਹੋਇਆ ਕੀ ਲਵ? ਉਹਦਾ ਮੈਨੂੰ ਪਤਾ ਹੀ ਨਹੀਂ ਕੁਛ। ਅਸਲ 'ਚ ਉਹਨੂੰ ਕੋਈ ਦੌਰਾ ਦੌਰਾ ਪਿਆ, ਡਾਕਟਰ ਨੇ ਇਹਨੂੰ ਕੋਈ ਦੌਰਾ ਪਿਆ ਵਾ, ਇਹਦਾ ਕੋਈ ਪੁਰਾਣਾ ਇਹਨੂੰ ਕੋਈ ਰੋਗ ਆ ਤੇ ਇਹ ਇਹਨੂੰ ਸੱਟ ਪੇਟ ਕੋਈ ਨਹੀਂ ਲੱਗੀ। ਪਰ ਜੇ ਉੱਥੇ ਮੁੰਡਾ ਉਹ ਪੂਰਾ ਹੋ ਜਾਂਦਾ ਤੇ ਗਵਾਹ ਦੇ ਗਵਾਹ ਦੇ ਸਿਰ ਤੇ ਚੜੇ ਤੇ ਉਹਦੇ ਕੰਮ ਉਹਨਾਂ ਨੇ ਤੇ ਮੇਰਾ ਕਹਿਣਾ ਹੈ ਵੀ ਮਾਰਿਆ ਹੀ ਬਾਜ ਨੇ ਉੱਤੋਂ ਇੱਟਾਂ ਮਾਰੀਆਂ ਸੀ ਤੇ ਵੇਖਿਆ ਬਾਜ ਨੂੰ ਇੱਟਾਂ ਮਾਰਦੇ ਉੱਤੋਂ। ਬਾਜ ਉਹਨਾਂ ਮਜ਼ਦੂਰਾਂ ਦਾ ਵੀ ਨਹੀਂ ਕਹਿਣਾ ਜਿਹੜੇ ਹਿਸਾਬ ਨਾਲ ਲੋਕਾਂ ਨੇ ਰੌਲਾ ਪਾਇਆ ਕਲੋਨੀ 'ਚ। ਮੈਂ ਤਾਂ ਹੀ ਇਹਨਾਂ ਨਾ ਮੈਂ ਵੀ ਕੋਈ ਹਿਸਾਬ ਦਾ ਫਿਰ ਸਾਰੇ ਰੱਖਦਾ ਨਾ ਵੀ ਹਰ ਹਰੇਕ ਸਮੇਂ ਲਿਖ ਲੈਣਾ ਨਾ। ਉਹ ਸੁਖਬੀਰ ਬਾਦਲ ਕੀ ਕਹਿੰਦਾ ਹੁੰਦਾ ਵਾ ਕਿ ਮੈਂ ਲਾਲ ਡਾਇਰੀ ਲਾਈ ਹੈ? ਨਾ ਨਾ, ਮੇਰੀ ਡਾਇਰੀ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਦੱਸਿਆ ਵੀ ਡਾਇਰੀ ਮੇਰੀ ਆਮ ਹੀ ਹੁੰਦੀ ਆ, ਪਰ ਪੈਨ ਮੇਰਾ ਲਾਲ ਹੁੰਦਾ। ਮੈਂ ਹਰੇਕ ਬੰਦੇ ਦਾ ਪੈਨ ਲਾਲ ਨਾਲ ਲਿਖ ਲੈਣਾ ਨਾ, ਸਮਾਂ ਆਉਣ ਤੇ ਸਾਰੇ ਹਿਸਾਬ ਕਿਤਾਬ ਕਰਦਾ ਨਾ, ਪਰ ਮੈਨੂੰ ਉਦੋਂ ਪਤਾ ਵਾ ਵੀ ਇੱਥੇ ਕੀ ਕੁਛ ਹੋਇਆ, ਜਿੰਨਾ ਲੋਕਾਂ ਰੌਲਾ ਪਾਇਆ, ਜਿੰਨਾ ਲੋਕਾਂ ਨੇ ਕੀ ਕੁਛ ਬੋਲੇ ਆ, ਮੈਂ ਸਾਰਾ ਤਸਵੀਰ ਛਪ ਗਈ ਸੀ, ਛਪੀ ਆ। ਤੇ ਆ ਪਿੱਛੇ ਜੇ ਕੁਛ ਕਲੋਨੀ 'ਚ ਜਾਗਰਤੀ ਜੀ ਵਿਖਾਈ ਆ, ਸਮਝਦੇ ਤੇ ਜਾਂਦੇ ਆ, ਸੁਧਰਦੇ ਵੀ ਜਾਂਦੇ ਆ, ਸੁਧਰਨਗੇ ਵੀ, ਹੋਰ ਵੀ ਸੁਧਰਨਗੇ ਜੀ। ਉਹ ਮੈਂ ਕਿਹਾ ਵੀ ਡਾਕਟਰ ਸਾਹਿਬ ਇੱਦਾਂ ਕਰੋ ਫਿਰ ਹੁਣ ਇਹ ਠੀਕ ਤੇ ਹੋ ਗਿਆ ਵਾ ਤੇ ਉੱਥੇ ਸਾਡੀ ਕਲੋਨੀ 'ਚ ਤੇ ਮੇਲਾ ਲੱਗਿਆ ਹੋਣਾ ਤੇ ਜਲਦੀ ਮੈਂ ਕਿਹਾ ਇਹਨੂੰ ਚੁੱਕੀਏ ਤੇ ਤੁਸੀਂ ਇੱਕ ਇੱਕ ਅੱਧਾ ਟੀਕਾ ਲਾਓ ਪਹਿਲਾਂ ਇਹਦੇ।
ਵੀ ਕੋਈ ਤੁਹਾਨੂੰ ਕੋਈ ਤਾਂ ਪਤਾ ਜੇ ਹਿਸਾਬ ਨਾਲ। ਡਾਕਟਰ ਨੇ ਟੀਕੇ ਦਾ ਨਾਂ ਲਿਆ ਤੇ ਉਹਨੇ ਕੰਜਰ ਨੇ ਉਹ ਬੈਂਚ ਤੋਂ ਉੱਠ ਕੇ ਤੇ ਉਹਨਾਂ ਦੇ ਉਹ ਟੈਲੀਵਿਜ਼ਨ 'ਚ ਭੰਦੇ ਲੱਗਾ, ਉਹ ਜਿਹੜੇ ਹੁੰਦੇ ਆ ਕੰਪਿਊਟਰ 'ਤੇ ਲੱਗੇ। ਮੈਂ ਨਹੀਂ ਟੀਕਾ ਲਵਾਉਣਾ। ਮੈਂ ਇੱਥੋਂ ਉੱਥੋਂ ਹੀ ਗਲੋਂ ਫੜ ਕੇ ਮੈਂ ਇੱਕ ਜੇ ਰੱਖਣ ਹੀ ਲੱਗਾ ਤੇ ਡਾਕਟਰ ਨਰਸਾਂ ਸਾਰੇ ਹੱਸਣ ਲੱਗ ਪਏ ਵੀ ਪਹਿਲਾਂ ਉਹਨੂੰ ਚੁੱਕ ਕੇ ਲਿਆ, ਠੀਕ ਕਰ ਲਈ ਤੇ ਹੁਣ ਕੁੱਟਣ ਲੱਗਾ। ਤੇ ਕਰਾਂ ਕੀ ਹੁਣ ਮੈਂ? ਟੀਕਾ ਲਵਾਉਣ ਨਹੀਂ ਦਿਆ, ਸਾਡੇ ਭਾਦੀ ਬਣੀ ਆ, ਮਰ ਲੋ ਮਰ ਲੋ, ਫੜ ਲੋ ਫੜ ਲੋ ਹੋਣ ਡਈ ਆ, ਤੇ ਉਹ ਨਖਰੇ ਕਰਨ ਡਿਆ ਅੱਗੋਂ ਵੀ ਮੈਂ ਤੇਰੇ ਮੈਂ ਦੋ ਇੱਥੇ ਛੱਡਣੀਆਂ, ਚੱਲ ਫਿਰ ਮੈਂ ਉੱਥੋਂ ਹੀ ਚੁੱਕਿਆ ਉਹਨੂੰ ਦੂਜੇ ਤੋਂ, ਉੱਥੋਂ ਡਾਕਟਰ ਦੇ ਆਪਣੇ ਤੋਂ ਬੈੱਡ ਤੋਂ, ਤੇ ਮੈਂ ਨਾਲ ਹੀ ਉਹ ਵਿਚਾਰਾ ਮਜ਼ਦੂਰ ਜਿਹੜੇ ਆਂਦੇ ਸੀ, ਮਿਸਤਰੀ ਆਂਦੇ ਵੀ ਸਾਡੇ ਤੋਂ ਵੱਜੇ ਇੱਟੇ, ਉਹ ਵੀ ਮੋਟਰਸਾਈਕਲ ਤੇ ਆ ਗਏ। ਤੇ ਮੈਂ ਛੇਤੀ ਤੋਂ ਨਾ ਇਹਨੂੰ ਵਿੱਚ ਲੈ ਕੇ ਬਹਿ ਤੇ ਮੈਂ ਮੋਟਰਸਾਈਕਲ ਚਲਾਉਣਾ, ਇੱਕ ਰਾ ਕਲੋਨੀ 'ਚ ਖੜੀਏ ਇਹਨੂੰ। ਉਹ ਤੇ ਜਿਸ ਤਰ੍ਹਾਂ ਫਿਲਮਾਂ ਨਹੀਂ ਕੋਈ ਐ ਭੀੜ ਗਲੀ ਲੱਗੀ ਹੁੰਦੀ ਤੇ ਮੈਂ ਮੋਟਰਸਾਈਕਲ ਲਾ ਕੇ ਜਾਈ ਜਾਣ ਡਿਆ ਵਾਂ। ਤੇ ਗਲਤੀ ਮੇਰੇ ਤੋਂ ਇਹ ਹੋ ਗਈ ਵੀ ਮੈਂ ਇਹਨੂੰ ਆਪਣੇ ਘਰ ਖੜਦਾ ਤੇ ਬੂਹਾ ਲੌਕ ਮਾਰ ਲੈਂਦਾ ਤੇ ਚਲੋ ਆਪਣੇ ਘਰ ਉਹਨੂੰ ਪਾਣੀ ਧਾਣੀ ਠੰਡਾ ਠੰਡਾ ਪਿਆਉਂਦਾ, ਚੱਲ ਨਿਆਣੇ ਦਾ ਵਿਚਾਰੇ ਦਾ ਸੈੱਟ ਕਰ ਦਿੰਦੇ ਉਹਨੂੰ, ਮਤਲਬ ਹੋਰ ਵਧੀਆ ਹੋ ਜਾਂਦਾ, ਖੁਸ਼ ਜਿਹਾ ਕਰ ਦਿੰਦੇ। ਉਹ ਗਲਤੀ ਹੋਈ ਵੀ ਮੈਂ ਉਹਨਾਂ ਦੇ ਘਰ ਲੈ ਗਿਆ। ਹੁਣ ਕਿਸੇ ਦੇ ਘਰੋਂ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ। ਜੋ ਜਨਾਨੀਆਂ ਕਲੋਨੀ ਦੀਆਂ ਕਿੱਥੋਂ ਕਿੱਥੋਂ ਤੱਕ ਅੰਦਰ ਗੁਰੂ ਮੇਲਾ ਲਾ ਉੱਤੇ ਚੜ੍ਹ ਆਏ, ਕੀ ਹੋਇਆ, ਬਚ ਗਿਆ ਬਚ ਗਿਆ, ਇਹਨੂੰ ਦੁੱਧ ਪਿਆ ਦਿਓ, ਇਹਨੂੰ ਹਲਦੀ ਪਿਆ ਦਿਓ। ਨਹੀਂ ਮਾਂ ਮੈਂ ਛਿੱਤਰ ਪਾਉਣਾ ਇਹਨੂੰ, ਤੁਸੀਂ ਦੁੱਧ ਹਲਦੀ। ਮੈਂ ਮੈਂ ਇਹ ਉਹ ਹੱਸਦਾ ਹਿੱਲਾ ਅੱਗੋਂ, ਉਹ ਉਹਨੂੰ ਮੈਂ ਕਿਹਾ ਯਾਰ ਆਯੁਸ਼ਮਾਨ ਤੂੰ ਲਿਆ ਇਹਨੂੰ ਠੰਡੇ ਠੁੰਡੇ ਪਿਆਈਏ, ਠੰਡਾ ਪਿਆਓ। ਨਾ ਨਾ ਠੰਡਾ ਨਾ ਪਿਆਓ, ਇਹਦੇ ਸੱਟਾਂ ਲੱਗੀਆਂ ਅੰਦਰ ਗੁੱਜੀਆਂ, ਐਵੇਂ ਰੌਲਾ ਪਾਈ ਜਾਓ ਕਲੋਨੀ ਵਾਲੇ। ਗੁੱਸਾ ਬੜਾ ਮੈਨੂੰ, ਮੈਂ ਹਾਂ ਵੀ ਹੁਣ ਹੈਗੇ ਕਿਸੇ ਦੇ ਘਰ ਆ ਤੇ ਇਹ ਗ- ਇਹ ਗਲਤੀ ਹੋ ਗਈ ਮੈਨੂੰ ਇੱਧਰ ਲਿਆਉਣ ਵਾਲੀ। ਤੇ ਮੈਂ ਆ ਵੀ ਜਾਸਮੀਨ ਨੂੰ ਠੰਡਾ ਠੰਡਾ ਪਿਆ, ਉਹ ਘਰ ਪਈ ਹੈ ਕੋਲਡ ਕਾਫੀ, ਦੂਜਾ ਤੀਜੇ ਹੈਗੇ ਆ ਕੋਲਡ ਡਰਿੰਕ ਜੇ, ਲਿਆ ਲਿਆ ਫੜਾ ਇਹਨੂੰ ਖਵਾਈਏ ਪੀਈਏ। ਉਹ ਸੈੱਟ ਹੋ ਗਿਆ। ਕੋਈ ਉਹਦੇ ਮੋਢਾ ਫੜ ਕੇ ਆਖੇ ਕਿੱਥੇ ਕੁ ਵੱਜੇ ਰੋੜੇ, ਸਿਰ 'ਚ ਕਿੱਥੇ ਕੁ ਵੱਜੇ ਆ? ਮੈਂ ਇਹਦੇ ਤੇ ਨਹੀਂ ਵੱਜੇ, ਹੁਣ ਤੁਹਾਡੇ ਵੱਜਣੀਆਂ ਜੇ। ਤੇ ਚਲੋ ਵਾਹਿਗੁਰੂ ਨੇ ਬੜਾ ਮਾਨ ਤਾਨ ਰੱਖ ਲਿਆ, ਸਾਨੂੰ ਚਿੱਤ ਚੇਤਾ ਨਹੀਂ, ਅਸੀਂ ਘਰ ਬੈਠੇ ਆ, ਬਾਹਰ ਮੁੰਡਾ ਮਰ ਜਾਂਦਾ, ਮਜ਼ਦੂਰਾਂ ਦੇ ਅਸੀਂ ਮਾਰਿਆ ਵਾ, ਲੋਕੀਆਂ ਦੇ ਬਾਜ ਨੇ ਮਰਵਾਤਾ ਵਾ। ਮਤਲਬ ਮੈਂ ਐਵੇਂ ਹੀ ਅੜਿੱਕੇ 'ਚ ਫਸ ਜਾਣਾ ਸੀ ਇਸ ਚੱਕਰ 'ਚ। ਇਹ ਘਟਨਾ ਹੋਈ ਤੇ ਹੁਣ ਜਿਹੜੀ ਘਟਨਾ ਹੋਈ ਆ ਉਹ ਵੀ ਅਜੀਬ ਗਰੀਬ ਹੀ ਹੋਈ ਹੈ, ਕੋਈ ਅਜੀਬੋ ਗਰੀਬ ਜਿਹਨੂੰ ਕਹਿ ਦਿੰਦੇ ਵੀ ਇੱਥੇ ਇੱਕ ਛੋਟਾ ਜਿਹਾ ਬੱਚਾ, ਉਹ ਮੈਂ ਫਿਰ ਉਸ ਤੋਂ ਬਾਅਦ ਆ ਚਲੋ ਵੈਸੇ ਤਾਂ ਆਂਹਦੇ ਨੇ ਨਾ ਖੜਾਏ ਦਾ ਨਾਂ ਨਹੀਂ ਤੇ ਰਵਾਏ ਦਾ ਨਾਂ ਵਾਲੀ ਗੱਲ ਤੇ ਚਲੋ ਉਹ ਤੇ ਬਹੁਤ ਛੋਟੀ ਸੀ ਇਹਦੇ ਸਾਹਮਣੇ, ਇੱਥੇ ਤੇ ਮਰਨ ਮਰਾਉਣ ਵਾਲੀ ਕੰਮ ਹੋ ਗਿਆ ਸੀ। ਉਹ ਫਿਰ ਮੈਂ ਇੱਥੇ ਕੀ ਆ ਵੀ ਇੱਕ ਨਿੱਕਾ ਜਿਹਾ ਬੱਚਾ ਵਾ ਵਿਚਾਰਾ ਇੱਕ, ਬਾਕੀ ਤੇ ਚਲੋ ਆਪਾਂ ਘਟਾਏ ਵਧਾਏ ਆ ਤੇ ਆਪਣੇ ਮੁੰਡਿਆਂ ਨੂੰ ਨੈਟ ਨੂਟ ਲਾਤਾ, ਖੇਡਦੇ ਖੂਡਦੇ ਰਹਿੰਦੇ ਆ।
ਇੱਕ ਇੱਥੇ ਨਿੱਕਾ ਜਿਹਾ ਵਾ, ਤਿੰਨ ਚਾਰ ਤਿੰਨ ਸਾਢੇ ਤਿੰਨ ਸਾਲ ਦਾ ਹੈਗਾ, ਤੇ ਉਹਦਾ ਵਾਹ ਮੇਰੇ ਨਾਲ ਪ੍ਰੇਮ ਪਿਆਰ ਆ। ਉਹ ਜਦੋਂ ਵੀ ਮੈਂ ਆਉਣਾ ਵਾ ਕਲੋਨੀ 'ਚ ਤੇ ਦੂਰੋਂ ਗੱਡੀ ਵੇਖ ਲੈਂਦਾ ਸੜਕ ਤੋਂ, ਤੇ ਉਹਦਾ ਸਾਹਮਣੇ ਇੱਥੇ ਘਰ ਆ ਨਾਲ, ਉਹ ਭੱਜ ਉੱਠਦਾ ਆ ਜਾਂਦਾ ਮੇਰੇ ਕੋਲ, ਗੱਡੀ 'ਚ ਆ ਜਾਂਦਾ। ਚਲੋ ਟੋਪੀਆਂ ਟਾਪੀਆਂ ਨਿਆਣੇ ਨੂੰ ਇੰਨਾ ਕੀ ਹੁੰਦਾ ਕਿ ਉਹ ਖਾਣ ਪਾਣ ਨਾਲ ਵਿਚਾਰੇ ਨੂੰ ਚਾਅ ਵਾ, ਤੇ ਉਹਦਾ ਪ੍ਰੇਮ ਪਿਆਰ ਜਿਹਾ ਵਾਹ ਬਣ ਗਿਆ ਮੇਰੇ ਨਾਲ। ਜਿੱਥੇ ਵੇਖ ਲੈਂਦਾ ਮੇਰੇ ਮਗਰ ਤੁਰ ਆਉਂਦਾ। ਮੈਂ ਕਿਤੇ ਵੀ ਜਾਵਾਂ, ਦਸ ਮਿੰਟ ਬਾਹਰ ਆਵਾਂ, ਉਹਨੇ ਮੇਰੇ ਲਾਗੇ ਆਣ ਕੇ ਬਹਿ ਜਾਣਾ। ਤੇ ਆ ਪਹਿਲਾਂ ਤੇ ਇਹਦੀ ਇੱਕ ਰਾਂ ਵੀਡੀਓ ਵੇਖੋ ਪਹਿਲਾਂ ਇਹ ਬੇਟੇ ਦੀ, ਫਿਰ ਕਰਦੇ ਗੱਲ। ਸੋਨਾ ਨਾਰਲੀ ਸਾਰਾ ਕੁਝ ਇਹਨੂੰ ਸੁਣਦਾ ਹੋਊਗਾ, ਤੇ ਜਿਸ ਤਰ੍ਹਾਂ ਉਹ ਕਰੀ ਜਾਂਦਾ ਨਾ ਹੂੰ ਹੂੰ ਖਚਰਾ ਬੋਲਾ ਜਿਹਾ ਬਣਦਾ ਹੁੰਦਾ ਵੀ ਮੈਨੂੰ ਨਹੀਂ ਸੁਣ ਡਿਆ ਕੁਛ, ਉਸ ਤਰ੍ਹਾਂ ਵੇਖੀ ਇਹਨੇ ਕਰਨਾ ਵੇਖੀ। ਓਏ ਅਭਿਜੋਤ, ਚਲੀਏ ਬਾਹਰ ਚਲੀਏ? ਤੇ ਉਹ ਨਹੀਂ ਨਹੀਂ ਮੇਰੀ ਗੱਲ ਸੁਣ, ਤੇ ਰੋਟੀ ਪਾਈਏ ਕੁੱਤਿਆਂ ਨੂੰ? ਹੈਂ, ਰੋਟੀ ਪਾਈਏ ਕੁੱਤਿਆਂ ਨੂੰ? ਮੈਂ ਵੇਖ ਲੈ ਇਹਨੂੰ ਸਾਰਾ ਪਤਾ ਹੀ, ਇਹ ਉਹ ਸੋਨਾ ਨਾਰਲੀ ਹੋਏ ਵੀ ਇਹ ਵੀ ਬੜਾ ਹੀ ਨਾ ਤਸੋਰੂ ਹੀ। ਇਹਦਾ ਨਾਂ ਅਭਿਜੋਤ ਹੀ, ਇਹਨੇ ਜੋਤਾ ਸਭਰਾਈਆ ਬਣਨਾ ਹੀ, ਇਹਨੇ ਵੀ ਜੋਤਾ ਜੋਤਾ ਨਾਂ ਰੱਖ ਦੇਣਾ ਆਪਾਂ ਇਹਦਾ ਅਭਿਜੋਤ। ਤੇ ਆਪਣਾ ਕਿੱਥੇ ਦੂਜਾ ਉਹ ਭਰਾਵਾ, ਭੈਣ ਤੇਰੀ ਕਿੱਥੇ ਆ? ਤੇ ਹਰਜੋਤ ਕਿੱਥੇ ਆ? ਲੈ ਵੇਖ ਲਾ, ਆ ਵੇਖ ਲਓ, ਐ ਇਸ ਤਰ੍ਹਾਂ ਕਰਦਾ ਹੁੰਦਾ ਸੀ ਸੋਨਾ ਨਾਲ ਹੀ ਸਾਡਾ। ਉਹਨੂੰ ਕੋਈ ਗੱਲ ਪੁੱਛੋ, ਹੂੰ ਹੂੰ ਦੱਸ। ਉਹ ਭਰਾਵਾ ਚੀਜ਼ੀ ਖਾਈਏ? ਚੀਜ਼ੀ ਖਾਣੀ? ਅੱਗੋਂ ਪਿੱਛੋਂ ਚੰਗੀਆਂ ਭਲਾਂ ਗੱਲਾਂ ਵੀ ਕਰ ਲੈਂਦਾ ਸੀ, ਸਾਰਾ ਵਧੀਆ ਹੀ, ਮਤਲਬ ਜਿੰਨੀ ਜੋਗਾ ਹੈਗਾ ਰੌਲਾ ਪਾ ਕੇ ਦੱਸਦਾ। ਕੋਈ ਇਹਨੂੰ ਗੱਲ ਪੁੱਛੀਏ ਤੇ ਇਹਨੇ ਇਸ ਤਰ੍ਹਾਂ ਕਰੀ ਜਾਣਾ ਅੱਗੋਂ। ਜਾਣਾ ਬਾਹਰ ਜਾਣਾ? ਹਾਂ ਲੈ ਹੁਣ ਮੈਂ ਕਿਹਾ ਚੱਲ ਚੱਲ ਚੱਲੀਏ, ਚੱਲ ਬਾਹਰ ਚੱਲ ਚੱਲੀਏ। ਤੇ ਆਸਕਰ ਪੈਂਦਾ ਤੈਨੂੰ? ਆਸਕਰ ਆਪਣਾ ਪੈਂਦਾ ਵਾ ਤੈਨੂੰ? ਆਪਣਾ ਕੁੱਤਾ ਆਸਕਰ ਪੈਂਦਾ? ਉਹ ਭਰਾਵਾ ਯਾਰ, ਇਹ ਅੱਗੋਂ ਪਿੱਛੋਂ ਸੋਹਣੀਆਂ ਗੱਲਾਂ ਕਰਦਾ, ਇਹਨੂੰ ਉਹ ਆਮ ਆਪਣੇ ਆਪ ਕਰੀ ਜਾਊਗਾ ਗੱਲਾਂ, ਪੁੱਛੀਏ ਤੇ ਇਹਨੇ ਇਹੋ ਹੀ ਕਰੀ ਜਾਣਾ ਵੇਖੀ। ਤੇ ਚੀਜ਼ੀ ਕਿਹੜੀ ਖਾਣੀ, ਲੇਸ ਕੇ ਟੌਫੀਆਂ? ਟੌਫੀਆਂ ਖਾਣੀਆਂ ਕਿ ਲੇਸ ਖਾਣੇ? ਹੈਂ, ਵੇਖ ਵੇਖ ਵੇਖ, ਹੁਣ ਹੁਣ ਆਪਣੇ ਆਪ ਕੁਝ ਬੋਲੂਗਾ ਹੀ। ਕੀ ਇਹ ਕਿਹਨੇ ਲਾਇਆ? ਟਿੱਕਾ ਲਾਇਆ ਦੱਸਣ ਡਿਆ ਈ। ਸਾਰਿਆਂ ਨੂੰ ਸਮਝੀ ਇਹ ਖਚਰਾ ਬੋਲਾ ਬਣ ਜਾਂਦਾ ਈ ਸਾਡੇ ਸੋਨੇ ਵਾਂਗੂ। ਹੈਗਾ ਇਹ ਵੀ ਤਸੋਰੂ ਹੀ ਹੈ ਈ।
ਚੱਲ ਚੱਲੀਏ ਵੀ ਜੋਤ, ਚੱਲ ਜੋਤਿਆ ਉੱਠ, ਚੱਲ ਚੱਲੀਏ, ਮਾਰ ਛਾਲ ਹੁਣ, ਮਾਰ ਛਾਲ ਚੱਲੀਏ। ਵੇਖਿਆ ਹੁਣ ਵੇਖੀ ਇਹਨੇ ਤੁਰ ਪੈਣਾ ਈ। ਤੇ ਕੋਈ ਸਵਾਲ ਪੁੱਛਿਆ ਤੇ ਇਹਨੇ ਨਹੀਂ ਦੱਸਣਾ ਕੁਛ। ਇਹਨੂੰ ਪੁੱਛ ਲਾ ਲੇਸ ਖਾਣੇ ਕੀ ਖਾਣਾ, ਬਸ ਇਹਨੇ ਹੂੰ ਹੂੰ ਕਰੀ ਜਾਣਾ ਵੀ ਆਪੇ ਮਿਲ ਹੀ ਜਾਣਾ ਕਿ ਜੋ ਮਿਲਣਾ। ਪਹਿਲਾਂ ਹੁਣ ਇਹਨੂੰ ਮਾੜਾ ਆਖਿਆ ਤਾਂ ਚੱਲ ਚੱਲੀਏ, ਚਲੋ ਚਲੋ। ਕੱਲ ਹੋਇਆ ਕੀ ਜੇ ਵੀ ਪਹਿਲਾਂ ਤੇ ਉਹ ਗਊ ਮਾਤਾ ਜੀ ਹੋਣੀ ਅੱਗੇ ਅੱਗੇ ਆ ਰਹੀਆਂ ਸੀ ਦੋ, ਫਿਰ ਇੱਕ ਨੋਵਾ ਗੱਡੀ ਆ ਰਹੀ ਸੀ, ਉਹਦੇ ਘਰ ਦਾ ਗਲੀ ਤੋਂ ਇੱਕ ਬੂਹਾ ਸਿੱਧਾ ਖੁੱਲਦਾ ਗਲੀ ਵੱਲ ਨੂੰ, ਮਤਲਬ ਗਲੀ ਦੇ ਉੱਤੇ ਸਿੱਧਾ ਬੂਹਾ ਐਸ ਰੁੱਖ ਲੱਗਾ ਹੁੰਦਾ ਜੋ ਖੁੱਲਦਾ ਬਾਹਰ ਨੂੰ ਖੁੱਲਦਾ। ਤੇ ਅੱਗੋਂ ਪਿੱਛੋਂ ਤੁਹਾਨੂੰ ਦੱਸਿਆ ਵੀ ਉਹ ਮੇਰੇ ਕੋਲ ਆ ਗੱਡੀ ਵੇਖ ਕੇ ਭੱਜ ਆਉਂਦਾ ਵਾ, ਚਲੋ ਮੈਂ ਚੜ੍ਹਾ ਲੈਣਾ ਵਾ, ਹੂਟਾ ਵੀ ਦਵਾ ਦਿੰਦਾ, ਖਾਣ ਪਾਣ ਚੱਲਦੇ ਰਹਿੰਦੇ ਗੱਲਾਂ ਬਾਤਾਂ। ਤੇ ਕੱਲ੍ਹ ਕੀ ਹੋਇਆ ਵੀ ਗਾਵਾਂ ਵੀ ਚਲ ਗਈਆਂ, ਨੋਵਾ ਵੀ ਚਲ ਗਈ ਤੇ ਪਿੱਛੇ ਮੈਂ ਆ ਰਿਹਾ ਆਪਣੀ ਕਾਲੀ ਆਲਟੋ ਤੇ, ਤੇ ਮੇਰੇ ਨਾਲ ਇੱਕ ਮੁੰਡਾ ਮਿਸਤਰੀ ਸੀ, ਉਹ ਵੀ ਆਉਣ ਡਿਆ ਸੀ, ਦੋ ਜਣੇ ਹਾਂ। ਤੇ ਜਿਹੜੇ ਟਾਈਮ 'ਚ ਮੈਂ ਆਇਆ ਉਸੇ ਟਾਈਮ ਦੇ ਵਿੱਚ ਉਹਨੂੰ, ਕਿਉਂਕਿ ਅੱਗੇ ਤੇ ਦਰਵਾਜ਼ਾ ਵਾ ਉਹਦੇ ਘਰ ਤੋਂ, ਉਹਨੂੰ ਤੇ ਪਤਾ ਹੀ ਨਹੀਂ ਗੱਡੀ ਆ, ਆ ਰਹੀ ਆ ਜਾਂ ਨਹੀਂ ਆ। ਹਾਂ ਜੇ ਬਾਹਰ ਖਲੋਤਾ ਹੋਵੇ ਤੇ ਫਿਰ ਤਾਂ ਉਹਨੇ ਗਲੀ 'ਚ ਵੇਖ ਲੈਣਾ ਹੁੰਦਾ। ਉਹ ਕੁਦਰਤੀ ਆਪਦੇ ਘਰ ਤੋਂ ਪਹਿਲਾਂ ਦੀ ਖਰੇ ਸ਼ਾਇਦ ਮਾਂ ਬਾਹਰ ਨਿਕਲੀ ਆ, ਉਹਦੇ ਮਗਰ ਭੱਜਾ ਵਾ, ਬਾਹਰ ਨੂੰ ਆਇਆ ਵਾ। ਉਸੇ ਟਾਈਮ ਦੇ ਵਿੱਚ ਮੇਰੀ ਗੱਡੀ ਦਾ ਪਈ ਅਗਲਾ ਚੱਕਾ ਲੰਘ ਗਿਆ ਅੱਗੇ ਤੇ ਲੱਕ 'ਚ ਵੱਜਾ ਵਾ, ਛੋਟਾ ਜਿਹਾ ਤਾਂ ਹੈਗਾ ਸੀ, ਥੱਲੇ ਵੀ ਵੜ ਸਕਦਾ ਤੇ ਪਿਛਲਾ ਟਾਇਰ ਉੱਤੇ ਚੜ੍ਹ ਸਕਦਾ ਸੀ। ਹੁਣ ਤੁਸੀਂ ਵੀਡੀਓ ਵੇਖੋ, ਤੇ ਜੇ ਇੱਕ ਸਕਿੰਟ ਪਹਿਲਾਂ ਨਿਕਲ ਆਉਂਦਾ ਤੇ ਅਗਲੇ ਟਾਇਰ ਥੱਲੇ ਆਉਂਦਾ। ਜਿਸ ਤਰ੍ਹਾਂ ਵੱਜ ਗਿਆ ਸੀ ਥੱਲੇ ਵੜ ਗਿਆ, ਮੈਂ ਤਾਂ ਸਮਝਿਆ ਥੱਲੇ ਆ ਗਿਆ ਵਾ। ਉਹ ਇਹ ਆ ਵੀ ਵੱਜਣ ਵੱਜਾ ਤੋਂ ਸਿੱਧਾ ਗੱਡੀ ਨੂੰ ਆ ਤੇ ਪਿਛਾਂਹ ਵੱਜ ਗਿਆ, ਡਿੱਗ ਪਿਆ। ਅਜੇ ਢਲਾਣ ਸੀ, ਡਿੱਗਣਾ ਨੇ ਥੱਲੇ ਨੂੰ ਹੀ। ਹੁਣ ਜਦੋਂ ਮੈਂ ਗੱਡੀ ਡੱਕ ਕੇ ਮੈਂ ਹਾਏ ਤੇ ਉਹ ਮੇਰਾ ਯਾਰ ਹੈ ਯਾਰ, ਉਹ ਥੱਲੇ ਆ ਗਿਆ ਗੱਡੀ ਤੇ, ਮੈਂ ਦਵਾ ਦਵ ਗੱਡੀ ਰੋਕੀ ਭੱਜ ਕੇ, ਮੈਂ ਲੈ ਪੈ ਗਿਆ ਪੰਗਾ। ਪਰ ਇੱਥੇ ਪਤਾ ਕੀ ਬਣਨਾ ਜੇ ਕਿਤੇ ਇਹ ਇਹ ਮੁੰਡੇ ਦਾ ਵੀ ਨੁਕਸਾਨ ਹੋ ਜਾਂਦਾ। ਸਾਰਿਆਂ ਪਤਾ ਕੀ ਕਹਿਣਾ ਸੀ ਕਲੋਨੀ ਵਾਲਿਆਂ ਵੀ ਇਹ ਬਾਜ ਦੀ ਗੱਡੀ ਵੱਲ ਵੇਖ ਕੇ ਭੱਜਦਾ ਹੁੰਦਾ ਤੇ ਅੱਜ ਵੀ ਭੱਜਾ। ਦੱਸੋ ਮੈਂ ਅੱਗੇ ਤੇ ਮੇਰੇ ਵੱਲ ਗੱਡੀ ਵੱਲ ਸਿੱਧਾ ਆ ਕੇ ਭੱਜਾ ਆਉਂਦਾ ਹੁੰਦਾ ਤੇ ਸਾਹਮਣੇ ਦਿਸਣ ਡਿਆ ਹੁੰਦਾ ਤੇ ਬਹਿੰਦਾ ਵੀ ਹੈ ਨਾਲ। ਅੱਜ ਤੇ ਉਹਦੇ ਘਰ ਚੋਂ ਸਿੱਧਾ ਮਾਂ ਮਗਰ ਭੱਜਾ ਆ ਕੇ, ਪਤਾ ਨਹੀਂ ਕੋਈ ਵੀਡੀਓ 'ਚ ਵੇਖ ਲਿਓ, ਉਹ ਤੁਹਾਨੂੰ ਦਿਸ ਪੈਣਾ ਵਾ। ਉਹਦੇ ਆਪਣੇ ਆਪ ਨਾਲ ਭੱਜਾ ਬਾਹਰ ਤੇ ਸਿੱਧਾ ਗੱਡੀ 'ਚ ਵੱਜ ਗਿਆ ਆਣ ਕੇ। ਤੇ ਉਹ ਵੀ ਨਹੀਂ ਕਿਸੇ ਜਾਂ ਪਹਿਲਾਂ ਨੋਵਾ 'ਚ ਵੱਜ ਜਾਂਦਾ ਹੋਰ ਗੱਲ ਸੀ, ਜਾਂ ਕਿਸੇ ਉਹ ਗਾਵਾਂ 'ਚ ਵੱਜ ਜਾਂਦਾ ਜਾਂ ਕਿਸੇ ਹੋਰ ਕਿਸੇ 'ਚ ਗੱਲ ਹੋ ਜਾਂਦਾ, ਉਹ ਆਇਆ ਹੀ ਮੇਰੀ ਗੱਡੀ 'ਚ ਵੱਜਾ ਨਾ ਉਹਨੇ ਮੇਰੀ ਗੱਡੀ ਵੇਖੀ। ਪਰ ਇੱਥੇ ਨਾਂ ਕੀ ਲੱਗਣਾ ਸੀ ਵੀ ਬਾਜ ਨੇ ਇਹ ਬੱਚੇ ਨੂੰ ਗਜਾਇਆ ਸੀ ਖਾਣ ਪਾਣ ਤੇ, ਤੇ ਅੱਜ ਬਾਜ ਦੀ ਗੱਡੀ ਥੱਲੇ ਹੀ ਆ ਗਿਆ। ਤੇ ਮੈਂ ਨਾ ਕਿਸ ਤਰ੍ਹਾਂ ਪਰਮਾਤਮਾ ਨੇ ਆ ਦੋ ਬੱਚਿਆਂ ਦੀਆਂ ਮੌਤਾਂ ਹੀ, ਸਿੱਧੀ ਗੱਲ ਯਾਰ, ਕਹਿਣ ਤੋਂ ਕੀ ਝਗਣਾ ਵਾ, ਇਹ ਮੌਤ ਸੀ, ਛੋਟਾ ਜਿਹਾ ਤੇ ਬੱਚਾ ਯਾਰ, ਤੇ ਕਿਸ ਤਰ੍ਹਾਂ ਮੈਂ ਨਾ ਬਚਾ ਲਿਆ ਵਾਹਿਗੁਰੂ ਨੇ।
ਪਰ ਅਜੀਬ ਹੀ ਦੁਨੀਆ ਵੀ ਅਜੀਬ ਜੇ, ਤੇ ਇਹ ਪਤਾ ਨਹੀਂ ਕਦੋਂ ਕਿਹਦੇ ਤੇ ਕੋਈ ਬਿਪਤਾ ਪੈ ਜਾਵੇ, ਇਹਦਾ ਕੋਈ ਪਤਾ ਨਹੀਂ ਲੱਗਦਾ। ਠੀਕ ਹੈ ਜੀ, ਆਹ ਪਹਿਲਾਂ ਹੁਣ ਮੂਵੀ ਵੇਖੋ, ਇੱਕ ਰਾਂ ਤੇ ਤੇਜ਼ ਵਿਖਾ ਦਿੰਦੇ ਤੇ ਇੱਕ ਰਾਂ ਪਿੱਛੇ ਸਲੋ ਮੋਸ਼ਨ 'ਚ ਵੀ ਵੇਖ ਲਓ।
ਪਹਿਲਾਂ ਤਾਂ ਗਾਵਾਂ ਕਿੱਧਰ ਫਿਰਨ ਡਈਆਂ ਯਾਰ, ਦੋ ਤੇ ਆ ਗਾਵਾਂ ਫਿਰਨ ਡਈਆਂ। ਆ ਨੋਵਾ ਲੰਘੀ ਹੈ, ਹੁਣ ਮੈਂ ਆਉਣਾ ਤੇ ਮੇਰੇ ਵਾਰੀ ਉਹਨੇ ਨਿਆਣੇ ਨੇ ਆ ਜਾਣਾ। ਤੇ ਆਹ ਕਾਲੀ ਅਲਟੋ ਸਾਡੀ ਹੈਗੀ ਹੈ, ਆਹ ਭੱਜਾ ਈ, ਇਹ ਆਹ ਵਿੱਚ ਵੱਜਾ ਈ ਸਿੱਧਾ ਗੱਡੀ ਦੇ। ਸ਼ੁਕਰ ਹੈ ਰੱਬਾ ਕਿਤੇ ਇੱਕ ਦੋ ਸਕਿੰਟ ਪਹਿਲਾਂ ਨਹੀਂ ਗਿਆ। ਔਰ ਮੈਂ ਉੱਥੇ ਹੀ ਗੱਡੀ ਦੀ ਸਟਾਪ ਕਰਕੇ ਉਤਰਿਆ ਮੈਂ। ਓਹੋ,
ਇੱਥੇ ਵੀ ਆ ਜਿਹੜੀ ਸਬੂਤ ਪ੍ਰੂਫ ਬਣ ਗਿਆ, ਉਹ ਮੇਰੇ ਆਪਣੇ ਹੀ ਘਰ ਦੇ ਉੱਤੇ ਲਾਇਆ ਆ ਆ ਸੀਸੀਟੀ ਕੈਮਰਾ ਦੇ ਗਿਆ ਇਹਦਾ ਸਬੂਤ, ਨਹੀਂ ਤੇ ਇਹ ਵੀ ਮੇਰੇ ਤੇ ਹੀ ਬਿਪਤਾ ਬਣਨੀ ਸੀ। ਤੇ ਅਜੇ ਵੀ ਸਾਰੇ ਰੌਲਾ ਉੱਥੇ ਲਾਗੇ ਬੰਨੇ ਇਹੋ ਹੀ ਪਾਈ ਜਾਂਦੇ ਉਦੋਂ ਵੀ, ਇਹ ਗੱਡੀ ਵੱਲ ਵੇਖ ਕੇ ਭੱਜਦਾ ਹੁੰਦਾ, ਗੱਡੀ ਵੱਲ ਵੇਖ ਕੇ ਭੱਜਦਾ ਹੁੰਦਾ ਲੈ। ਹਾਲਾਂਕਿ ਉਹਨੂੰ ਗੱਡੀ ਪਤਾ ਹੀ ਨਹੀਂ ਵੀ ਗੱਡੀ ਉਹ, ਹਾਂ ਉਹ ਕਲੀਅਰ ਹੋਇਆ, ਉਹਦੀ ਪਹਿਲਾਂ ਮਾਂ ਨਿਕਲੀ ਹੈ ਬਾਹਰ ਤੇ ਉਹ ਚਲ ਗਈ ਆ, ਤੇ ਇਹ ਮਾਂ ਦੇ ਮਗਰ ਅਸਲ 'ਚ ਭੱਜਾ ਗਲੀ 'ਚ। ਤੇ ਗੱਡੀ ਦਾ ਕੋਈ ਚੱਕਰ ਨਹੀਂ ਇਹਦੇ 'ਚ ਵੇਖਿਆ। ਤੇ ਆਹ ਅੱਜ ਕੈਮਰਾ ਵੀ ਮੁੱਲ ਮੋੜ ਹੀ ਗਿਆ ਆਪਣਾ, ਲਵਾਏ ਹੋਏ ਦਾ ਫਾਇਦਾ ਹੋ ਜਾਂਦਾ ਕਈਆਂ ਚੀਜ਼ਾਂ ਦਾ, ਤੇ ਸ਼ਾਇਦ ਇਸੇ ਲਈ ਲਵਾਇਆ ਸੀ ਮੈਂ। ਠੀਕ ਹੈ ਜੀ, ਬਚਾਅ ਹੋ ਗਿਆ ਜੀ।